ਤੇ ਕੋਲ ਸੀ ਵੀ ਚਾਬੀ ਕੱਢ ਦੀ, ਜਾਣ ਨਹੀਂ ਦੇਣਾ ਕਿਤੇ, ਇੱਥੇ ਰੋਕ। ਪਰਾਲੀ ਸੱਟ ਅੱਗ ਲੱਗ ਗਈ ਤੁਸੀਂ।
ਪਰ ਬਾਈ ਜੀ, ਤੁਹਾਡੇ ਮੁਲਾਜ਼ਮਾਂ ਨੇ ਛੋਟੀ ਠੇਕੇ ਗੱਡੀ ਜਾ ਕੇ ਟਾਂਗਰ ਚਵਾ ਲਈ। ਸਾਨੂੰ ਪਤਾ ਕਿਵੇਂ ਕਢਾਈ, ਫਾਇਰ ਬ੍ਰਿਗੇਡ ਸੀਗੀ ਉਹ। ਅਸੀਂ ਕਢਾਈ ਪਾਣੀ ਦੀ ਭਰੀ ਵੀ। ਅਸੀਂ ਕਿਹਾ ਚਾਰ ਕੁ ਦਿਨ ਭਰਾਵਾ ਟਾਲਾ ਮਟੋਲਾ ਕਰ ਜੋ ਆਏ ਨਹੀਂ ਤੁਹਾਨੂੰ ਆਖਿਆ ਵੀ ਤੁਸੀਂ ਜਮਾ ਹੀ ਨਹੀਂ ਆਉਣਾ।
ਠੀਕ ਹੈ, ਮੈਂ ਕਿਹਾ ਜੀ ਮੈਂ ਸਰ ਵੀ ਨਹੀਂ ਜਾ ਸਕਦਾ ਉੱਥੇ, ਮੈਨੂੰ ਨਹੀਂ ਵੜਨ ਦਿੰਦੇ।
ਸਾਹਿਬ ਜੀ ਨਾਲ ਵੀ ਗੱਲ ਸਾਡੀ ਹੁੰਦੀ ਰਹਿੰਦੀ ਆ ਵੀ ਦੋ।
Punjab ਵਿੱਚ ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਸੁਪਰੀਮ ਕੋਰਟ ਵੀ ਇਸ ਸੰਬੰਧੀ ਸਖਤੀ ਵਰਤ ਰਹੀ ਹੈ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹੇ ਦੇ ਕਸਬਿਆਂ ਧਰਮਕੋਟ ਅਤੇ ਬਾਘਾ ਪੁਰਾਣਾ ਦੇ ਇਲਾਕਿਆਂ ਵਿੱਚ ਵੀ ਪਰਾਲੀ ਸਾੜਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਪੰਜ ਸੌ ਸੱਠ ਮਾਮਲੇ ਦਰਜ ਹੋ ਚੁੱਕੇ ਨੇ। ਵਧਦੇ ਮਾਮਲਿਆਂ ਨੂੰ ਦੇਖਦੇ ਹੋਏ ਮੋਗਾ ਦੇ ਡੀਸੀ ਵਿਸ਼ੇਸ਼ ਸਾਰੰਗਲ ਅਤੇ ਐਸਐਸਪੀ ਅਜੇ ਗਾਂਧੀ ਨੇ ਖੁਦ ਕਮਾਨ ਸੰਭਾਲ ਲਈ ਹੈ।
ਦੇ ਜਿਹੜੇ ਹੁਕਮਾਂ ਮੁਤਾਬਿਕ and Commission for Air Quality Management ਦੇ ਹੁਕਮਾਂ ਮੁਤਾਬਿਕ ਐਨਸ਼ੋਰ ਕਰਨਾ ਹੈਗਾ ਅਸੀਂ ਕਿ ਹਰ ਜਗ੍ਹਾ ਅ, ਕਿਤੇ ਵੀ ਪਰਾਲੀ ਬਾਹਰ ਨਾ ਹੋਵੇ। ਅਸੀਂ ਕਿਸਾਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਹੈ, ਉਹਨਾਂ ਨੂੰ ਸਾਰੇ ਸੰਦ ਵੀ ਪ੍ਰੋਵਾਈਡ ਕੀਤੇ ਹੈ, ਬਟ ਫਿਰ ਵੀ ਅ, ਪਰਾਲੀ ਤੇ ਜਲਣ ਦੀਆਂ ਕੁਝ-ਕੁਝ ਘਟਨਾਵਾਂ ਸਾਡੇ ਧਿਆਨ 'ਚ ਆਉਂਦੀਆਂ ਹੈਗੀਆਂ। ਸਾਡੀਆਂ ਟੀਮਾਂ ਮੁਸਤੈਦ ਹੈਗੀਆਂ। ਇੱਕ ਸੌ ਛਿਆਲੀ ਸਾਡੇ ਨੋਡਲ ਆਫੀਸਰ ਤੇ ਤੇਈ ਕਲਸਟਰ ਆਫੀਸਰ, ਉਸ ਤੋਂ ਨਾਲ ਨਾਲ ਸਾਡੇ ਤੇਰਾਂ ਐਸਐਚਓ, ਸਾਰੇ ਡੀਐਸਪੀ ਐਂਡ ਸਾਰੇ ਐਸਡੀਐਮ ਸਾਹਿਬਾਨ, ਇਹ ਸਾਰੇ ਫੀਲਡ 'ਚ ਰੋਜ਼ ਜਾਂਦੇ ਹੈ, ਆਪਣੇ ਖੇਤਾਂ ਦਾ ਦੌਰਾ ਕਰਦੇ ਹੈ। ਇਹਨਾਂ ਦੀ ਕੰਮਕਾਜ ਨੂੰ ਅੱਜ ਦੇਖਣ ਵਾਸਤੇ ਅਸੀਂ ਆਏ ਸੀਗੇ। ਇੱਥੇ ਮੌਕੇ ਤੇ ਅਸੀਂ ਦੇਖਿਆ ਫਾਇਰ ਜਲਦੀ ਵੀ ਸੀ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਇਮੀਡੀਏਟਲੀ ਫਾਇਰ ਬੁਝਾਈ ਗਈ ਹੈਗੀ ਹੈ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਵੀ ਕਰਾਂਗੇ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ। ਇਹ ਐਨਵਾਇਰਮੈਂਟ ਅਸੀਂ ਅ, ਬਚਾਣੀ ਹੈਗੀ ਹੈ। ਅ, ਬਹੁਤ ਸਾਰੇ ਤਰੀਕੇ ਹੈ ਹੁਣ ਅੱਜ ਦੇ ਅ, ਇਸ ਡੇਟ 'ਚ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਵਾਹੀ ਕਰ ਸਕਦੇ ਹੋ, ਸਿੱਧੀ ਬਿਜਾਈ ਵੀ ਕਰ ਸਕਦੇ ਹੋ, ਪਰਾਲੀ ਨੂੰ ਸਾੜਨ ਤੋਂ ਰੋਕਿਆ ਜਾ ਸਕਦਾ ਹੈਗਾ। ਸੋ ਕਿਸਾਨ ਵੀਰ ਅ, ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ ਐਂਡ ਤੁਸੀਂ ਕਿਤੇ ਵੀ ਜਿੱਥੇ ਇੱਦਾਂ ਪਰਾਲੀ ਦਾ ਕੋਈ ਇਨਸੀਡੈਂਟ ਆਂਦਾ ਤੁਹਾਡੇ ਧਿਆਨ 'ਚ, ਤੇ ਤੁਸੀਂ ਖੁਦ ਮਿਲ ਕੇ ਉਸ ਅ, ਕਿਸਾਨ ਵੀਰ ਨੂੰ ਸਮਝਾਓ ਤਾਂ ਕਿ ਇਹ ਪਰਾਲੀ ਨੂੰ ਅੱਗ ਨਾ ਲਗਾਵੇ।
ਸਰ, ਐਸਐਸਪੀ ਸਰ, ਜਿਸ ਤਰ੍ਹਾਂ ਕੁਝ ਕਿਸਾਨਾਂ ਵੱਲੋਂ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਅ, ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਕੀ ਸਰ ਉਹਨਾਂ ਕਿਸਾਨਾਂ ਤੇ ਜਦੋਂ ਉਹਨਾਂ ਨੂੰ ਈਸੀ ਇੰਪੋਜ਼ ਹੁੰਦੀ ਹੈ ਤੇ ਨਾਲ ਕੁਝ ਪੁਲਿਸ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ?
ਕਲਸਟਰ ਅਫਸਰ ਦੀ ਰਿਪੋਰਟ ਮੁਤਾਬਿਕ ਅਸੀਂ ਦੋ ਸੌ ਤੇਈ ਬੀਐਨਐਸ ਦੇ ਤਹਿਤ ਐਫ I R we register ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਮੁਤਾਬਿਕ ਅਸੀਂ ਦੋ ਸੌ ਤੇਈ ਬੀਐਨਐਸ ਦੇ ਤਹਿਤ ਐਫ I R we register ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਇਨਸੀਡੈਂਟ ਸਾਹਮਣੇ ਆਉਂਦੇ ਹੈ, ਤੇ ਬਾਕੀ ਕਾਨੂੰਨੀ ਕਾਰਵਾਈ ਜਿੰਨੀ ਵੀ ਹੈ ਉਹ ਸਾਰੀ ਅਸੀਂ ਕਰ ਰਹੇ ਹਾਂ।
Sir sir
ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸਾਡੇ ਸੀਨੀਅਰ ਅਫਸਰ ਵੀ ਜਾ ਜਾ ਕੇ ਸੈਮੀਨਾਰ ਲਾ ਕੇ ਵੀ ਇਹਨਾਂ ਨੂੰ ਅਵੇਅਰ ਕਰ ਰਹੇ ਨੇ ਕਿ ਪਰਾਲੀ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਪਰਾਲੀ ਜਾਲਣ ਜਲਾਉਣ ਦੇ, ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ।
thank you sir.